ਈਸਾਈ ਧਰਮ ਦੀ 5 ਸਾਲ ਪੜ੍ਹਾਈ ਕੀਤੀ ਹੈ। ਇਹਦਾ ਮਤਲਬ ਇਹ ਨਹੀਂ ਮੈਂ ਈਸਾਈ ਹੋਇਆ, ਅੰਮ੍ਰਿਤਧਾਰੀ ਸਾਂ, ਗਾਤਰੇ ਕਿਰਪਾਨ ਸੀ। ਮੈਂ ਉਹਨੂੰ ਤਾਂ ਪੜ੍ਹਿਆ ਵੀ ਤਾਂ ਕਿ ਪਤਾ ਲੱਗੇ ਵੀ ਸਾਡੇ ਧਰਮ ਤੇ ਇਹਨਾਂ ਦੇ ਧਰਮ ਵਿੱਚ ਫਰਕ ਕੀ ਹੈ। ਜਿੰਨਾ ਚਿਰ ਆਪਾਂ ਦੂਜੇ ਧਰਮਾਂ ਨੂੰ ਪੜ੍ਹਦੇ ਨਹੀਂ ਨਾ। ਮੈਨੂੰ ਸੰਤ ਬਾਬਾ ਜਰਨੈਲ ਸਿੰਘ ਨੇ ਅਹਿਮਦਾਬਾਦ ਤੋਂ ਆਪਣੀ ਜੇਬ ਚੋਂ 70 ਰੁਪਏ ਖਰਚ ਕੇ ਕੁਰਾਨ ਲੈ ਕੇ ਦਿੱਤਾ ਤੇ ਕੁਰਾਨ ਪੜ੍ਹ। ਜਦੋਂ ਸੰਤ ਬਾਬਾ ਜਰਨੈਲ ਸਿੰਘ ਗੁਰੂ ਨਾਨਕ ਨਿਵਾਸ ਤੇ ਰਿਹਾ ਨਾ, ਉਸ ਮੌਕੇ ਮੈਂ ਕੁਰਾਨ ਦਾ ਇੱਕ ਇੱਕ ਅੱਖਰ ਪੜ੍ਹਿਆ। ਮੈਂ ਪੜ੍ਹਿਆ, ਕੋਈ ਕਹਿੰਦਾ ਤੁਹਾਨੂੰ ਅੰਗੂਰਾਂ ਦੀ ਸ਼ਰਾਬ ਮਿਲੇਗੀ, ਇਹ ਲਿਖਿਆ ਹੋਇਆ ਜੀ, ਤੁਹਾਨੂੰ 17-17 ਹੂਰਾਂ ਮਿਲਣਗੀਆਂ, ਲਾਰੇ ਲਾਏ ਨੇ। ਉੱਥੇ ਕਿਹੜਾ ਵੀ ਅੰਗੂਰਾਂ ਦੀ ਕੋਈ ਉੱਥੇ ਹੂਰਾਂ ਗਿਣ ਕੇ ਆਇਆ। ਪਰ ਗੁਰੂ ਨਾਨਕ ਹੈ ਜਿਹਨੇ ਆਖਿਆ, ਮਿੱਤਰਾ, ਇੱਥੇ ਲਾਰੇ ਨਹੀਂ ਚੱਲਣੇ। ਜੇ ਸਿੱਖ ਡਰਦਾ ਤੇ ਸਿੱਖ ਨਹੀਂ ਇੱਕ, ਤੇ ਜੇ ਕੋਈ ਵਿਕਦਾ ਹੈ ਤੇ ਸਿੱਖ ਨਹੀਂ। ਜੇ ਸਿੱਖ ਹੈ ਤੇ ਵਿਕਾਊ ਨਹੀਂ, ਜੇ ਵਿਕਾਊ ਹੈ ਤੇ ਸਿੱਖ ਨਹੀਂ। ਬੜੀ ਸਿੰਪਲ ਜਿਹੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਰਬਾਰ ਦੇ ਰਾਗੀ ਸਿੰਘਾਂ ਦੀ ਪਾਵਨ ਰਸਨਾ ਤੋਂ ਆਪਾਂ ਸ਼ਬਦ ਸਰਵਣ ਕੀਤਾ ਹੈ। ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਵਿੱਚ ਆਓ। ਮੈਂ ਆਪਣੇ ਸੁਭਾਅ ਦੇ ਮੁਤਾਬਕ ਪਹਿਲਾਂ ਇਸ ਭਰਾ ਨੂੰ ਬੇਨਤੀ ਕਰਾਂ ਕਿ ਜਿੰਨਾ ਚਿਰ ਮੈਂ ਬੈਠਾ ਕੋਈ ਪੈਸੇ ਨੂੰ ਹੱਥ ਨਹੀਂ ਲਾਉਂਦਾ, ਚੁੱਕ ਕੇ ਲੈ ਜੇ, ਮੈਥੋਂ ਭਰਨੀ। ਜਦੋਂ ਮੰਜੀ ਸਾਹਿਬ ਕਥਾ ਕਰਦਾ ਤੇ ਮੈਂ ਉਹਨਾਂ ਨੂੰ ਕਿਹਾ ਵੀ ਜੇ ਕਿਸੇ ਨੇ ਇੱਥੇ ਮਾੜਾ ਜਿਹਾ ਹਿਲਾਇਆ ਨਾ ਤੇ ਮੈਂ ਤੁਹਾਨੂੰ ਘਰ ਭੇਜ ਦਿਆਂਗਾ। ਮੈਂ ਗੁੱਸੇ 'ਚ ਨਹੀਂ ਬੋਲਦਾ। ਮੈਂ ਕਥਾ ਸਿੱਖੀ ਆਪਣੇ ਚਾਚੇ ਕੋਲੋਂ। ਮੈਂ ਪਹਿਲਾਂ ਇਸ ਗੱਲ ਦਾ ਜਵਾਬ ਦਿਆਂ ਵੀ ਮੈਂ ਇਹਦੇ ਨਾਲ ਮੈਨੂੰ ਅਲਰਜੀ ਕਿਉਂ, ਮੈਨੂੰ ਪੀੜ ਕਿਉਂ ਹੁੰਦੀ, ਮੈਂ ਟੋਕਦਾ ਕਿਉਂ ਆ? ਗੁਰੂ ਗੋਬਿੰਦ ਸਿੰਘ ਦੇ ਬੋਲ ਨੇ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਮੈਂ ਬਹੁਤ ਸਾਰੇ ਧਰਮਾਂ ਨੂੰ ਪੜ੍ਹਿਆ ਹੈ। ਦੁਨੀਆ ਦੇ ਕਿਸੇ ਗੁਰੂ ਪੈਗੰਬਰ ਨੇ ਇੰਨੀ ਗਰੰਟੀ ਨਹੀਂ ਦਿੱਤੀ ਜਿੰਨੀ ਗੁਰੂ ਗੋਬਿੰਦ ਸਿੰਘ ਨੇ ਦਿੱਤੀ ਹੈ। ਮੈਂ ਇੱਥੋਂ ਤੱਕ ਪੜ੍ਹਿਆ ਕਿ ਜਿਹੜਾ ਸ਼ਿਵਜੀ ਮਹਾਰਾਜ ਹੈ ਨਾ, ਇਹ 88,000 ਵਰ੍ਹਾ ਕੰਟੀਨਿਊਸਲੀ ਸਮਾਧੀ ਲਾ ਸਕਦਾ, ਇਹ ਲਿਖਿਆ ਹੋਇਆ ਗ੍ਰੰਥਾਂ ਦੇ ਵਿੱਚ। ਲੇਕਿਨ ਇੱਕ ਗੁਰੂ ਗੋਬਿੰਦ ਸਿੰਘ ਹੈ ਜਿਹੜਾ ਕਹਿੰਦਾ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ।
ਪਤਾ ਨਹੀਂ ਸਾਡੀ ਕਿੰਨੀ ਜ਼ਿੰਦਗੀ ਹੈ ਤਾਂ ਗੁਰੂ ਵਾਹਿਗੁਰੂ ਜਾਣਦਾ ਹੈ। ਲੇਕਿਨ ਗੁਰੂ ਗੋਬਿੰਦ ਸਿੰਘ ਕਹਿੰਦਾ ਵੀ ਜੇ ਸਾਰੀ ਜ਼ਿੰਦਗੀ ਦੇ ਵਿੱਚ ਕਿਤੇ ਇੱਕ ਛਿਨ ਵੀ ਜੁੜ ਜਾਏ ਤੇ ਮੈਂ ਗਰੰਟੀ ਦੇਣਾ ਵੀ ਤੂੰ 84 ਦੀ ਗੇੜੀ 'ਚ ਨਹੀਂ ਆਵਾਂਗਾ। ਆਪਾਂ ਤਾਂ ਟਾਈਮ ਆਉਣ ਹੀ ਨਹੀਂ ਦਿੰਦੇ, ਕਦੇ ਆਓ ਕਰ ਲਾ ਤੇ ਕਦੇ ਆਓ ਕਰ ਲਾ। ਆਪਾਂ ਇੱਥੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਤਾਂ ਆਉਂਦੇ ਆ ਕਿ ਕਿਤੇ ਉਹ ਛਿਨ ਆ ਜਾਏ। ਮੈਨੂੰ ਮੇਰੀ ਮਾਂ ਨੇ ਇਹ ਬਾਣੀ ਨਾਲ ਜੋੜਿਆ। ਮੇਰੀ ਮਾਂ ਨੂੰ ਬਹੁਤ ਬਾਣੀ ਕੰਠ ਸੀ। ਮੈਂ ਨਮਸਕਾਰ ਕਰਦਾ ਆਪਣੀ ਮਾਂ ਨੂੰ, ਤੇ ਮੈਂ ਇਹ ਵੀ ਸਮਝਦਾ ਕਿ ਉਹਦੇ ਪੇਟ 'ਚ ਮੈਂ 9 ਮਹੀਨੇ ਰਿਹਾ, ਮੈਨੂੰ ਉਹ ਵੀ ਫਾਇਦਾ ਹੋਇਆ ਹੋਵੇਗਾ। ਮੇਰੀ ਮਾਂ ਨੇ ਮੇਰਾ ਮੂੰਹ ਧੋ ਕੇ ਤੇ ਮੈਨੂੰ ਸਿਮਰਨ ਕਰਨ ਤੇ ਲਾ ਦੇਣਾ। ਉਦੋਂ ਤੋਂ ਮੈਂ ਬਾਣੀ ਪੜ੍ਹਦਾ ਬਚਪਨ ਤੋਂ ਲੈ ਕੇ, ਤੇ ਗੁਰਮੁਖੋ ਮੇਰਾ ਸਾਰੀ ਜ਼ਿੰਦਗੀ 'ਚ ਕੇਵਲ ਤੇ ਕੇਵਲ ਚਾਰ ਮੇਰਾ ਮਨ ਜੁੜਿਆ ਜੀ ਸਾਰੀ ਜ਼ਿੰਦਗੀ 'ਚ। ਨਿਤਨੇਮ ਮੈਂ ਰੋਜ਼ ਕਰਦਾ, ਕਥਾ ਰੋਜ਼ ਕਰਦਾ, ਅੱਜ ਮੈਂ ਦੋ ਥਾਵਾਂ ਤੇ ਕੀਤੀ ਹੈ। ਲੇਕਿਨ ਜਿਹੜਾ ਮਨ ਟਿਕਣਾ ਨਾ, ਇਹ ਗੁਰੂ ਦੇ ਵੱਸ ਵਿੱਚ ਹੈ। ਇਸ ਕਰਕੇ ਰੱਬ ਦਾ ਵਾਸਤਾ ਜੇ ਵੀ ਕਿਤੇ ਮਨ ਟਿਕ ਲੈਣ ਦਿਆ ਕਰੋ। ਮੈਨੂੰ 42 ਸਾਲ ਹੋ ਗਏ ਨੇ, ਮੈਂ ਉੱਥੇ ਉਹਨੂੰ ਸੇਵਾਦਾਰ ਨੂੰ ਕਿਹਾ ਵੀ ਜੇ ਤੂੰ ਮਾੜਾ ਜਿਹਾ ਗੋਲਕ ਨੂੰ ਹੱਥ ਲਾਇਆ ਨਾ ਤੇ ਤੈਨੂੰ ਘਰ ਭੇਜ ਦਿਆਂਗਾ, ਛੁੱਟੀ ਕਰਾ ਦਾਂਗਾ ਤੇਰੀ। ਮੈਂ ਇਸ ਪਾਸੇ ਨਾ ਜਾਵਾਂ, ਆਪਾਂ ਜਿਹੜੀ ਗੱਲ ਇੱਥੇ ਇਕੱਠੇ ਹੋਏ ਆ। ਗੁਰਮੁਖੋ, ਆਪਾਂ 84 ਦਾ ਜੋ ਘੱਲੂਘਾਰਾ ਹੋਇਆ, ਇਹਦੀ ਵਿਚਾਰ ਕਰਨੀ ਹੈ। ਇਹਦਾ ਪਿਛੋਕੜ ਕੀ ਹੈ? ਅਸੀਂ ਪੜ੍ਹਦੇ ਹਾਂ, ਬਾਬੇ ਕੇ ਬਾਬਰ ਕੇ ਦੋ, ਕੀਏ ਆਪ ਪਰਮੇਸ਼ਰ ਸੋ। ਹੁਣੇ ਹੀ ਰਾਗੀ ਵੀਰਾਂ ਨੇ ਸ਼ਬਦ ਪੜ੍ਹਿਆ, ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੈ ਤੇ ਇਹ ਸ਼ਲੋਕ 12 ਤੇ ਵਧੀਕ ਵਿੱਚ ਹੈ। ਮੈਂ ਵਾਰ-ਵਾਰ ਕਹਿੰਦਾ ਫੱਬਦਾ ਨਹੀਂ। ਮੈਂ ਈਸਾਈ ਧਰਮ ਦੀ 5 ਸਾਲ ਪੜ੍ਹਾਈ ਕੀਤੀ ਹੈ। ਇਹਦਾ ਮਤਲਬ ਇਹ ਨਹੀਂ ਮੈਂ ਈਸਾਈ ਹੋਇਆ, ਅੰਮ੍ਰਿਤਧਾਰੀ ਸਾਂ, ਗਾਤਰੇ ਕਿਰਪਾਨ ਸੀ। ਮੈਂ ਉਹਨੂੰ ਤਾਂ ਪੜ੍ਹਿਆ ਵੀ ਤਾਂ ਕਿ ਪਤਾ ਲੱਗੇ ਵੀ ਸਾਡੇ ਧਰਮ ਤੇ ਇਹਨਾਂ ਦੇ ਧਰਮ ਵਿੱਚ ਫਰਕ ਕੀ ਹੈ। ਜਿੰਨਾ ਚਿਰ ਆਪਾਂ ਦੂਜੇ ਧਰਮਾਂ ਨੂੰ ਪੜ੍ਹਦੇ ਨਹੀਂ ਨਾ। ਮੈਨੂੰ ਸੰਤ ਬਾਬਾ ਜਰਨੈਲ ਸਿੰਘ ਨੇ ਅਹਿਮਦਾਬਾਦ ਤੋਂ ਆਪਣੀ ਜੇਬ ਚੋਂ 70 ਰੁਪਏ ਖਰਚ ਕੇ ਕੁਰਾਨ ਲੈ ਕੇ ਦਿੱਤਾ ਤੇ ਕੁਰਾਨ ਪੜ੍ਹ। ਜਦੋਂ ਸੰਤ ਬਾਬਾ ਜਰਨੈਲ ਸਿੰਘ ਗੁਰੂ ਨਾਨਕ ਨਿਵਾਸ ਤੇ ਰਿਹਾ ਨਾ, ਉਸ ਮੌਕੇ ਮੈਂ ਕੁਰਾਨ ਦਾ ਇੱਕ ਇੱਕ ਅੱਖਰ ਪੜ੍ਹਿਆ। ਮੇਰੇ ਕਹਿਣ ਤੋਂ ਭਾਵ ਹੈ, ਇੱਕ ਅੰਗਰੇਜ਼ੀ ਦਾ ਲਫ਼ਜ਼ ਹੈ ਕੰਪੈਰੀਟਿਵਲੀ ਸਟੱਡੀ। ਜਿੰਨਾ ਚਿਰ ਆਪਣੇ ਧਰਮ ਤੇ ਦੂਜੇ ਧਰਮਾਂ ਦਾ ਆਪਾਂ ਮੁਤਾਲਿਆ ਨਹੀਂ ਨਾ ਕਰਦੇ, ਸਾਨੂੰ ਕਿਵੇਂ ਪਤਾ ਚੱਲੇਗਾ ਵੀ ਸਾਡਾ ਧਰਮ ਮਹਾਨ ਕਿਵੇਂ ਹੈ? ਆਪਾਂ ਤੋਲਦੇ ਹਾਂ, ਜਿਹੜਾ ਪਾਸਾ ਭਾਰੀ ਹੋਵੇਗਾ ਉਹ ਆਟੋਮੈਟਿਕਲੀ ਜ਼ਿਆਦਾ।
ਮੈਂ ਪੜ੍ਹਿਆ, ਕੋਈ ਕਹਿੰਦਾ ਤੁਹਾਨੂੰ ਅੰਗੂਰਾਂ ਦੀ ਸ਼ਰਾਬ ਮਿਲੇਗੀ, ਇਹ ਲਿਖਿਆ ਹੋਇਆ ਜੀ, ਤੁਹਾਨੂੰ 17-17 ਹੂਰਾਂ ਮਿਲਣਗੀਆਂ, ਲਾਰੇ ਲਾਏ ਨੇ। ਉੱਥੇ ਕਿਹੜਾ ਵੀ ਅੰਗੂਰਾਂ ਦੀ ਕੋਈ ਉੱਥੇ ਹੂਰਾਂ ਗਿਣ ਕੇ ਆਇਆ। ਪਰ ਗੁਰੂ ਨਾਨਕ ਹੈ ਜਿਹਨੇ ਆਖਿਆ, ਮਿੱਤਰਾ, ਇੱਥੇ ਲਾਰੇ ਨਹੀਂ ਚੱਲਣੇ। ਜਿਵੇਂ ਆਪਾਂ ਖੇਡਾਂ ਵੇਖਦੇ, ਕਬੱਡੀ ਦੀ ਗੇਮ, ਹਾਕੀ ਦੀ ਗੇਮ, ਕ੍ਰਿਕਟ ਦੀ ਗੇਮ, ਬਾਬੇ ਨਾਨਕ ਨੇ ਇੱਕ ਗੇਮ ਦਿੱਤੀ, ਕਹਿੰਦੇ ਗੁਰਮੁਖਾ ਪ੍ਰੇਮ ਦੀ ਖੇਡ ਈ। ਤੇ ਜਿਵੇਂ ਆਪਾਂ ਬੈਟ ਬਾਲ ਜਾਂ ਫੁੱਟਬਾਲ ਵਗੈਰਾ ਬੜੇ ਬੜੇ ਸੰਦ ਹੁੰਦੇ ਨੇ ਨੌਜਵਾਨਾਂ ਦੇ, ਪਲੇਅਰਾਂ ਦੇ, ਬਾਬੇ ਨਾਨਕ ਨੇ ਆਖਿਆ ਵੀ ਗੁਰਮੁਖਾ, ਇੱਥੇ ਬੈਟ ਨਹੀਂ ਚੱਲਣਾ, ਇੱਥੇ ਬਾਲ ਨਹੀਂ ਚੱਲਣਾ, ਜੇ ਮੇਰੇ ਕੋਲ ਪ੍ਰੇਮ ਦੀ ਖੇਡ ਖੇਡਣ ਆਉਣਾ ਤੇ ਆਪਣਾ ਸਿਰ ਤਲੀ ਤੇ ਰੱਖ ਕੇ ਆਵੀਂ। ਬਾਬੇ ਨਾਨਕ ਦਾ ਸ਼ਬਦ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੇ ਪ੍ਰੇਮ ਦੀ ਖੇਡ ਖੇਡਣੀ ਹੈ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਸ ਰਸਤੇ ਤੁਰ ਕੇ ਤੇ ਕੱਲ੍ਹ ਨੂੰ ਤੂੰ ਇਹ ਕਵੇਂ ਵੀ ਮੈਂ ਗੁਰੂ ਨਾਨਕ ਪਾਤਸ਼ਾਹ ਨੂੰ ਸਿਰ ਦਿੱਤਾ, ਤੇ ਗੁਰਮੁਖਾ ਤਾਂ ਵੀ ਗੱਲ ਨਹੀਂ ਬਣਨੀ, ਫਿਰ ਪਾਸੇ ਹੋ ਜਾ। ਆਪਾਂ ਪੜ੍ਹਦੇ ਹਾਂ, ਬਾਬੇ ਕੇ ਬਾਬਰ ਕੇ ਦੋ, ਕੀਏ ਆਪ ਪਰਮੇਸ਼ਰ ਸੋਊ। ਇਤਿਹਾਸ ਵਿੱਚ ਲਿਖਿਆ ਜੇ, ਲਾਹੌਰ ਸ਼ਹਿਰ ਨੂੰ ਅੱਗ ਲਾਈ ਔਰ ਉੱਥੇ ਇੱਕ ਨੌਜਵਾਨ ਜਿਹਦਾ ਨਾਮ ਤਾਰੂ ਪੋਪਟ ਕਰਕੇ ਲਿਖਿਆ, ਤਾਰੂ ਪੋਪਟ। ਕਥਾ ਇੱਕ ਇਹੋ ਜਿਹਾ ਟੌਪਿਕ ਹੈ ਵੀ ਇਹ ਮੁੱਕਦੀ ਨਹੀਂ, ਪ੍ਰਕਰਨ ਚੋਂ ਪ੍ਰਕਰਨ ਤੁਰਿਆ ਆਉਂਦਾ ਹੈ। ਜਿਹੜਾ ਤਾਰੂ ਪੋਪਟ ਸੀ ਨਾ, ਇਹਦੇ ਮਾਪਿਆਂ ਦੇ ਘਰ ਔਲਾਦ ਨਹੀਂ ਸੀ। ਇਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਅੱਗੇ ਅਰਦਾਸ ਕੀਤੀ, ਗੁਰੂ ਨਾਨਕ ਪਾਤਸ਼ਾਹ ਨੇ ਇਹਨਾਂ ਦੀ ਝੋਲੀ ਭਰੀ। ਤੇ ਅਚਲ ਬਟਾਲਾ ਆਪਾਂ ਸਾਰੇ ਜਾਣਦੇ ਹਾਂ, ਗੁਰੂ ਨਾਨਕ ਪਾਤਸ਼ਾਹ ਦਾ ਸਹੁਰਾ ਨਗਰ ਹੈ ਬਟਾਲਾ, ਤੇ ਨਾਲ ਹੈ ਸਿੱਧਾਂ ਦਾ ਮੁੱਖ ਧਾਰਮਿਕ ਕੇਂਦਰ ਅਚਲ। ਉੱਥੇ ਪਰਿਵਾਰ ਦੇ ਮੈਂਬਰ ਲੈ ਕੇ ਆਏ ਵੀ ਪਾਤਸ਼ਾਹ, ਇਹ ਅਸੀਂ ਅਰਦਾਸ ਕੀਤੀ ਸੀ, ਤੁਸੀਂ ਸਾਨੂੰ ਪੁੱਤ ਦਿੱਤਾ, ਇਹ ਸਾਡਾ ਪੁੱਤ ਪ੍ਰਵਾਨ ਕਰੋ। ਮੈਂ ਖੁਦ ਪੜ੍ਹਿਆ ਜੇ, ਸੁਣਿਆ ਨਹੀਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕਾਕਾ, ਬਾਲਣ ਇਕੱਠਾ ਕਰਕੇ ਤੇ ਅੱਗ ਲਾ ਕੇ ਸੜ ਜਾ। ਯਾਦ ਰੱਖੋ, ਗੁਰੂ ਨਾਨਕ ਸਾਨੂੰ ਨਿਰਭਉ ਕਰਦਾ, ਬੇਖੌਫ ਕਰਦਾ। ਜੇ ਸਿੱਖ ਡਰਦਾ ਨਾ, ਮੈਂ ਦੋ ਲਫ਼ਜ਼ ਮੰਜੀ ਸਾਹਿਬ ਤੋਂ ਕਹਿੰਦਾ ਹੁੰਦਾ, ਜੇ ਸਿੱਖ ਡਰਦਾ ਤੇ ਸਿੱਖ ਨਹੀਂ, ਇੱਕ, ਤੇ ਜੇ ਕੋਈ ਵਿਕਦਾ ਹੈ ਤੇ ਸਿੱਖ ਨਹੀਂ। ਜੇ ਸਿੱਖ ਹੈ ਤੇ ਵਿਕਾਊ ਨਹੀਂ, ਜੇ ਵਿਕਾਊ ਹੈ ਤੇ ਸਿੱਖ ਨਹੀਂ। ਬੜੀ ਸਿੰਪਲ ਜਿਹੀ ਗੱਲ ਹੈ। ਉੱਥੇ ਭਾਈ ਮਨੀ ਸਿੰਘ ਨੇ ਲਿਖਿਆ ਵੀ ਉਹ ਕਾਕੇ ਨੇ ਬਾਲਣ ਇਕੱਠਾ ਕੀਤਾ ਅੱਗ ਨੇ ਕੀ ਸਾੜਨਾ ਸੀ? ਕਿਉਂਕਿ ਆਪਾਂ ਪੜ੍ਹਦੇ, ਤਾਤੀ ਵਾਉ ਨ ਲੱਗਈ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਾਰ। ਜਦੋਂ ਰਾਮ ਦੀ ਲਕੀਰ ਹੋਵੇ ਨਾ, ਦੁੱਖ ਲੱਗੇ ਨਾ ਭਾਈ। ਕਿਉਂ ਨਹੀਂ ਦੁੱਖ ਲੱਗਦਾ? ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਤੇ ਗੁਰੂ ਨੇ ਇਹ ਨਹੀਂ ਦਿੱਤਾ ਵੀ ਨਿੱਕੀਆਂ ਲਾਚੀਆਂ ਦਿੱਤੀਆਂ, ਤਾਗਾ ਦਿੱਤਾ। ਨਾ, ਗੁਰੂ ਨੇ ਕੀਤਾ ਰਾਮ ਨਾਮ ਔਖਦ ਦੀਆ, ਏਕਾ ਲਿਵ ਲਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਅੱਜ ਦੇ ਜ਼ਮਾਨੇ ਵਿੱਚ ਸ਼ਰਧਾ ਘੱਟ ਹੈ, ਨੁਕਤਾਚੀਨੀ ਜ਼ਿਆਦਾ ਹੈ। ਤੁਸੀਂ ਨੁਕਤਾਚੀਨੀ ਨਾਲ ਕਹਿ ਸਕਦੇ ਵੀ ਗਿਆਨੀ ਜੀ, ਕਿਵੇਂ ਹੋ ਸਕਦਾ ਵੀ ਬੰਦਾ ਭੱਠ ਵਿੱਚ ਬਚ ਜਾਏ? ਇਹ ਸਵਾਲ ਸ਼ੰਕਾ ਹੈ। ਇਹਦਾ ਅੱਜ ਆਪ ਜਵਾਬ ਆਪਾਂ ਨੂੰ ਦੂਰ ਜਾ।